ਮੇਸ਼ੋਰ ਜਿਹੜੀ ਦਲਬਨਗਰ ਦੀ ਰਹਿਣ ਵਾਲੀ ਸੀ ਉਸ ਦੇ ਘਰ ਦੇ ਵਿੱਚ ਜਿਹੜੇ ਦੋ ਜਵਾਨ ਗਏ ਸੀ ਜਿੰਦਾ ਨਾਮ ਸੀ ਇੰਦਰਜੀ ਤੇ ਦੂਜੇ ਦਾ ਨਾਮ ਸੀ ਕਰਤਾਰ ਸਿੰਘ ਇਹ ਦੋਨੇ ਮਚੂੜੇ ਦੇ ਰਹਿਣ ਵਾਲੇ ਸੀ ਇਹ ਕਹਿੰਦਾ ਤੀਜਾ ਸਾਥੀ ਜਿਹੜਾ ਬਾਹਰ ਬਾਤ ਕਰ ਰਿਹਾ ਸੀ ਉਹ ਅਮਨ ਨਾਮ ਦਾ ਸੀ ਇਹ ਨੰਬਰ ਦਾ ਨਾਮ ਹੈਗਾ ਉੱਥੇ ਮਾਤਾ ਜਿਹੜੀ ਸ਼ਾਨੀ ਹੋਲਡਜ ਲੜੀ ਕੋਲ ਗਏ ਆ ਘਰੇ ਉਹ ਘਰੇ ਜਾਣ ਤੋਂ ਬਾਅਦ ਮਾਤਾ ਨੂੰ ਕੁਰਸੀ ਦੇ ਨਾਲ ਆਪਣੇ ਨਾਲ ਬੰਨ੍ਹ ਦਿੱਤਾ ਤੇ ਮਾਤਾ ਦਾ ਮੂੰਹ ਵੀ ਬੜੇ ਉਰੀਤਰਾ ਬੰਨ੍ਹ ਦਿੱਤਾ ਸੀ ਉਸ ਤੋਂ ਬਾਅਦ ਮਾਤਾ ਦੇ ਕਰੋੜਾਂ ਦੇ ਸੋਨੇ ਦੇ ਕੁਝ ਲੈਣੇ ਤੇ ਪੈਸੇ ਚੁੱਕ ਉੱਠੋ ਫੋਗਾ ਲੈ ਗਏ ਸੀ ਰੋਟ ਦੀ ਵਾਰਦਾਤ ਨੂੰ ਨੇ ਇਨਜਾਮ ਦਿੱਤਾ ਹੈ ਇਸ ਤੋਂ ਬਿਨਾ ਇਸ ਗੈਂਗ ਨੇ ਸ਼ਹਿਰ ਦੇ ਵਿੱਚ ਪਹਿਲੇ ਵੀ ਕਿਸੇ ਘਰ ਦੇ ਵਿੱਚ ਵਾਰਕਾ ਇੱਕ ਮਾਤਾ ਦੀਆਂ ਵਾਲੀਆਂ ਹੋਈਆਂ ਸੀ ਜਿਹਦੇ ਸੰਬੰਧੀ ਆਲਰੇਡੀ ਪੱਤੇ ਵੀ ਸਾਡੇ ਕੋਲ 1379 ਵੀ ਦਾ ਦੇਖ ਜੀ ਜੁਰਮਾਂ ਨੂੰ ਦੇਖਦੇ ਸਾਡੇ ਐਸਐਸਪੀ ਸਾਹਿਬ ਮੈਡਮ ਨੀਤ ਕੁੰਡਲ ਜੀ ਨੇ ਤੇ ਐਸਪੀਡੀ ਸਾਡੇ ਜਿਹੜੇ ਨੇ ਉਹਨਾਂ ਨੇ ਜਿਹੜੀਆਂ ਸਾਡੇ ਬੜਾ ਯੂ ਨੋ ਸੀਰੀਅਸ ਲੈਂਦੇ ਸਾਡੀਆਂ ਤਿੰਨ ਟੀਮਾਂ ਜਿਹੜੀਆਂ ਤੁਨਾਲੇ ਥਾਣੇ ਦੀਆਂ ਬਣਾਈਆਂ ਸੀ ਅਸੀਂ ਟੈਕਨੀਕਲ ਤੇ ਹਿਊਮਨ ਇੰਟੈਲੀਜੈਂਸੀ 베이스 ਤੇ ਇਹਨਾਂ ਜਿਹੜੇ ਮੁਲਜ਼ਮਾਂ ਨੂੰ ਦੋ ਮੁਲਜ਼ਮਾਂ ਨੂੰ ਜਲੰਧਰ ਤੋਂ ਗ੍ਰਿਫਤਾਰ ਕੀਤਾ ਇੱਕ ਨੂੰ ਸਮਰਾਲੇ ਤੋਂ ਗ੍ਰਿਫਤਾਰ ਕੀਤਾ ਇਹਨਾਂ ਨੂੰ ਅਰੈਸਟ ਕਰਨ ਤੋਂ ਬਾਅਦ ਜਿਹੜੀ ਉਹ ਮਾਤਾ ਦੇ ਜਿਹੜੀਆਂ ਮਾਰੀਆਂ ਲੁੱਟੀਆਂ ਸੀ ਇਹ ਕੁਝ ਪੈਸੇ ਲੁੱਟੇ ਸੀ ਉਹ 14000 ਰੁਪਿਆ ਤੇ ਦੋਨੇ ਮਕਦਮਿਆਂ ਦੀਆਂ ਵਾਰੀਆਂ ਜਿਹੜੀਆਂ ਦੋ ਜੋੜੇ ਵਾਰੀਆਂ ਦੇ ਜਿਹੜਾ ਚਾਂਦੀ ਦੇ ਕੰਗਣ ਵਗੈਰਾ ਉਹ ਇਸ ਤੋਂ ਬਿਨਾ ਜਿਹੜਾ ਇੱਕ ਲੈਪਟਾਪ ਚੋਰੀ ਕੀਤਾ ਆ ਸੀ ਮੋਬਾਈਲ ਇੱਕ ਹੋਰ ਲੀਵਰ ਮੈਨ ਦਾ ਹੋਇਆ ਸੀ ਸਾਈਕਲ ਤੇ ਇਨਵਰਟਰ ਵੀ ਦੋ ਜਗ੍ਹਾ ਤੇ ਚੋਰੀ ਕੀਤੇ ਸੀ ਤੇ ਨਵਾਂ ਸ਼ਹਿਰ ਰਾਹਾਂ ਤੇ ਔਡ ਏਰੀਆ ਵਿੱਚ ਪਟੋਗੜ 10 ਜਿਹੜੀਆਂ ਧਾਰਮਿਕ ਜਗ੍ਹਾ ਤੇ ਚੋਰੀਆਂ ਕੀਤੀਆਂ ਸੀ ਦੇ ਤੀਜਾ ਸੀ ਜਿਹੜੀਆਂ ਦੂਜੀਆਂ ਰਿਕਵਰ ਕਰ ਲਈਆਂ ਇਹਨਾਂ ਨੂੰ ਇਸ ਗੈਂਗ ਨੂੰ ਗ੍ਰਿਫਤਾਰ ਕਰਨ ਦੇ ਨਾਲ 14 ਕ ਮਕਦਮੇ ਸਾਡੇ ਜਿਹੜੇ ਚੋਰੀਆਂ ਦੇ ਆ ਉਹ ਸਾਡੇ ਹੱਲ ਸਰ ਇਹਨਾਂ ਕੋਲ ਕੀ ਕੀ ਬਰਾਮਦ ਹੋਇਆ ਹਥਿਆਰ ਵਗੈਰਾ ਵੀ ਸੀ ਇਹਨਾਂ ਦੇ ਕੋਲ ਜਿਹੜਾ ਤਰਪਾਨ ਦੱਤਰ ਤੇ ਕਰੋੜ ਜਿਹੜੀ ਹੈ ਬਰਾਮਦ ਕੀਤੀ ਗਈ ਇਹਨਾਂ ਨੂੰ ਕਦਮਾਂ ਇਹਨਾਂ ਤੋਂ ਪਹਿਲਾਂ ਇੱਕ ਇੱਕ ਦੋ ਦੋ ਮਕਦਮੇ ਦਰਜ ਹੈ ਬੰਦਾ ਬਰਾਮਦ ਹੋਇਆ ਤਾਂ ਚਲੇ ਗਏ ਆ ਅੰਦਰ ਬਰਾਮਦ ਹੈ ਜਿਹੜੀ ਪਛਲੇ ਸਪਤੀਸ ਫਰਦਰ ਜਿਹੜੀ ਗoing on ਆ ਹੋਰ ਵੀ ਜਿਹੜੀ ਆ ਇਹਨਾਂ ਤੋਂ ਗੁਰਗਵੀ ਹੋਣ ਦੀ ਸੰਭਾਵਨਾ ਹੈ ਹੈਲੋ ਠੀਕ ਆ ਆਹ ਜਿਹੜੀ ਜਿਹੜੀ ਮਾਨਸਿਕ ਮਾਨਸਿਕ ਆਹਦੇ ਪੈਸਾ ਆਲੀ ਕੀ ਹੋਇਆ ਸੀ ਵਾਈਪ ਹੋ ਰਿਹਾ ਲੇ ਕੇ ਹਨੇਰੇ ਵਾਲੇ ਉਹਨੂੰ ਹੀ ਫੋਟੋ ਨਹੀਂ ਲੱਭੀ ਕਿ ਮਾਰ ਕਰਕੇ ਉਹਨਾਂ ਦੀ ਬਾਹਰ ਕਰਦੇ ਹਾਂ ਬਾਹਰ ਕਰ ਸਟੇਪ ਉਹ ਜਿਹੜਾ ਮੈਂ ਤੁਹਾਨੂੰ ਪਤਾ